ਉਮ ਜਿਹੜਾ ਸਰਕਾਰ ਆਪ ਦੇ ਦਵਾਰ ਇਹ ਪ੍ਰੋਗਰਾਮ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸ਼ੁਰੂ ਕੀਤਾ ਸੀਗਾ ਉਹਦੇ ਤਾਜਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਦੇ ਵਿੱਚ ਅੱਜ ਵਰਦਾਸਪੁਰ ਤੋਂ ਪਹਿਲਾਂ ਘਰਾਲੇ ਦਾ ਵਾਰਡ ਨੰਬਰ 4 ਉਸ ਤੋਂ ਬਾਅਦ ਨਵਾਂਪਿੰਡ ਫਿਰ ਕੋਕਰ ਔਰ ਉਸ ਤੋਂ ਬਾਅਦ ਜੀਵਨਵਾਲ ਤੇ ਸਦਵਾ ਅੱਜ ਇੱਥੇ ਇਹ ਜਿਹੜੇ ਕੈਂਪਸ ਲੈ ਆਏ ਜਾ ਰਹੇ ਨੇ ਔਰ ਸਾਰੇ ਡਿਪਾਰਟਮੈਂਟ ਜਿਹੜੇ ਨੇ ਅੱਜ ਇੱਥੇ ਮੌਜੂਦ ਨੇ ਤਾਂ ਕਿ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਨਾ ਜਾਣਾ ਪਵੇ ਉਹਨਾਂ ਦੇ ਆਪਣੇ ਘਰਾਂ ਦੇ ਵਿੱਚ ਬੈਠ ਕੇ ਜਿਹੜੀਆਂ ਸਰਕਾਰ ਦੀਆਂ ਸਹੂਲਤਾਂ ਨੇ ਤੇ ਜਿਹੜੇ ਉਹਨਾਂ ਦੇ ਮੁਸ਼ਕਲਾਂ ਨੇ ਉਹ ਮੌਕੇ ਦੇ ਹੱਲ ਕੀਤੇ ਜਾਂ। ਅੱਜ ਇੱਥੇ ਪਿੰਡ ਕੋਕਰ ਵਿੱਚ ਆਏ ਆ ਔਰ ਇੱਥੇ ਮੈਂ ਫੀਲਦਾਰ ਹਰਦੇਪਾਲ ਜੀ ਨੇ ਜਿਹਨਾਂ ਦੀ ਰੈਵਨਿਊ ਵਾਲੀ ਡਿਊਟੀ ਆ ਔਰ ਇਸੇ ਤਰੀਕੇ ਨਾਲ ਵੱਖ-ਵੱਖੇ ਸੇਵਾ ਕੇਂਦਰ ਦੇ ਬਿਜਲੀ ਦੇ ਫੂਡ ਸਿਵਲ ਸਪਲਾਈ ਦੇ ਪੈਨਸ਼ਨ ਦੇ ਸਾਰੇ EMPLOYEES ਇੱਥੇ ਨੇ। ਕਾ ਕਿ ਲੋਕ ਆਪਣੇ ਆਪ ਆ ਕੇ ਕਈਆਂ ਚੀਜ਼ਾਂ ਉਹਨਾਂ ਨੂੰ ਦਫ਼ਤਰ ਹੀ ਜਾ ਕੇ ਕਰੰਮੀਆ ਪੈਂਦੇ ਨੇ ਇਸੇ ਕਾਰਨ ਜਿਵੇਂ ਕੋਈ ਜਮਾ ਬੰਦੀ ਦੇ ਵਿੱਚ ਕੋਈ ਤਬੀਬ ਕਰਾਉਣੀ ਆ ਕਿਤੇ ਕੋਈ ਮਿਊਟੇਸ਼ਨ ਕਰਾਉਣੀ ਆ ਔਰ ਜਿਹੜੇ ਸਾਡੇ ਆ ਕਈ ਬੜੀ ਰਾਸ਼ਨ ਕਾਰਡ ਜਿਹੜੇ ਕੱਟੇ ਗਏ ਨੇ ਉਹਨਾਂ ਦੇ ਫਾਰਮ ਸਬਮਿਟ ਕਰਨੇ ਨੇ ਉਹਨਾਂ ਨੂੰ ਆਨਲਾਈਨ ਕਰਨਾ ਵਾ ਜਿਹੜੀਆਂ ਕੋਈ ਪੈਨਸ਼ਨ ਲਗਾਉਣੀ ਆ ਨੇ ਕਿਤੇ ਪਿਛਲੇ ਦੇ ਬਿੱਲ ਜ਼ਿਆਦਾ ਆ ਗਏ ਨੇ ਉਹਨਾਂ ਨੂੰ ਠੀਕ ਕਰਨਾ ਸੋ ਸਾਰੇ ਕੰਮ ਜਿਹੜੇ ਨੇ ਔਰ ਇਹਨਾਂ ਨੂੰ ਇਸ ਗੱਲ ਦੀ ਖੁਸ਼ੀ ਆ ਕਿ ਲੋਕ ਮੋਨੋ ਬਾਕੇ ਉਹ ਕੈਂਪਾਂ ਦੇ ਵਿੱਚ ਪਾਚ ਰਹੇ ਨੇ ਔਰ ਇਸ ਚੀਜ਼ ਦਾ ਕਾਦਾ ਉਠਾ ਰਹੇ ਨੇ ਪਰ ਮੈਨੂੰ ਇਸ ਗੱਲ ਦੀ ਵੀ ਧਾਰਸ ਜੀ ਵੀ ਜਿਹੜਾ ਹੀ ਵਾਦਾ ਭਗਵੰਤ ਮਾਨ ਜੀ ਨੇ ਆਮ ਲੋਕਾਂ ਨਾਲ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਜਿਹੜੀਆਂ ਇਹ ਸਹੂਲਤਾ ਨੇ ਇਹ ਤੁਹਾਨੂੰ ਘੜੇ ਘਰਾਂ ਦੇ ਤੁਹਾਡੇ ਦੁਆਰ ਤੇ ਜਾ ਕੇ ਦਿੱਤੀਆਂ ਜਾਣਗੀਆਂ ਅੱਜ ਬਖੂਬੀ ਦੇ ਨਾਲ ਉਹ ਦਿੱਤੀਆਂ ਜਾ ਰਹੀਆਂ ਨੇ ਔਰ ਲਗਾਤਾਰ ਇਹ ਕੈਂਪ ਜਿਹੜੇ ਨੇ ਬੜੇ ਕਾਮਯਾਬ ਹੋ ਰਹੇ ਨੇ ਜਿਹਦੇ ਨਾਲ ਇੱਕ ਤੇ ਲੋਕਾਂ ਨੂੰ ਦਾ ਸਮਾਂ ਬਚ ਰਿਹਾ ਲੋਕਾਂ ਨੂੰ ਸ਼ਹਿਰ ਜਾਣ ਦੀ ਲੋੜ ਨਹੀਂ ਪੈ ਰਹੀ ਦਫ਼ਤਰਾਂ ਦੇ ਜਾ ਕੇ ਅਦਲ ਕੁਆਰੀ ਤੋਂ ਬਚਿਆ ਜਾ ਰਿਹਾ ਸੋ ਇੱਥੇ ਬੈਠ ਕੇ ਸਾਰੇ ਕੰਮ ਜਿਹੜੇ ਨੇ ਅੱਜ ਦੇ ਮੌਕੇ ਤੇ ਹੋ ਰਹੇ ਨੇ ਇਸ ਗੱਲ ਲਈ ਮੈਂ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਵੀ ਗੁਦਾਸਪੁਰ ਵਿਧਾਨ ਸਭਾ ਹਲਕੇ ਨੂੰ ਤਕਰੀਬਨ ਇਹ ਕੈਂਪ ਲਾ ਕੇ ਸਾਰਾ ਏਰੀਆ ਜਿਹੜਾ ਉਹ ਕਵਰ ਕੀਤਾ ਗਿਆ ਵਾ ਇਹ ਤੁਹਾਨੂੰ ਮੈਂ ਦੱਸਿਆ ਵੀ ਤਕਰੀਬਨ 5 ਤੋਂ 6 ਕੈਂਪ ਜਿਹੜੇ ਨੇ ਐਵਰੇਜ ਚੱਲ ਰਹੇ ਨੇ ਜਿਵੇਂ ਅੱਜ ਤੁਹਾਨੂੰ ਮੈਂ ਦੱਸਿਆ ਨਿਸਾਨ ਵਾਲਾ ਪਹਿਲਾ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਘਰਾਲੇ ਸੀਗਾ ਉਸ ਤੋਂ ਬਾਅਦ ਨਵਾਂ ਪਿੰਡ ਸੀਗਾ ਹੁਣ ਕੋਖਰ ਆ ਇਸ ਤੋਂ ਬਾਅਦ ਜੀਵਨਵਾਲਾ ਜੀਵਨਵਾਲਾ ਤੋਂ ਬਾਅਦ ਸਿਧਵਾਂ ਸੋ ਇਸ ਤੋਂ ਲਗਾਤਾਰ ਇਸੇ ਤਰੀਕੇ ਨਾਲ ਅਗੇ 24 ਤਰੀਕ ਨੂੰ ਆ ਫਿਰ 24 ਤਰੀਕ ਨੂੰ ਆ ਸੋ ਸਾਰਾ ਏਰੀਆ ਜਿਹੜਾ ਹਲਕਾ ਜਿਹੜਾ ਕਵਰ ਹੋਊਗਾ ਔਰ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਦੇ ਹੱਲ ਹੋਣਗੇ ਕੱਢ ਕੱਢ